ਚਲੋ ਉਹ ਛੱਡੋ ਨਿੰਮੇ ਵਾਲਾ ਪਿਆਰ, Border 2 ਤੇ ਆਓ ਭਾਜੀ। ਮੈਂ ਕਹਿੰਦਾ ਵਧੀਆ ਪੈਸੇ ਬਣਾ ਗਈ।
ਫਰੈਸ਼ ਭਾਜੀ, Border 2 ਹੁਣ ਤੱਕ 17ਵੇਂ ਦਿਨ 341 ਕਰੋੜ ਰੁਪਈਆ ਉਹਨੇ ਛਾਪ ਦਿੱਤਾ 17ਵੇਂ ਦਿਨ ਤੱਕ।
ਅੱਛਾ,
ਹਾਂ, ਤੇ ਫਿਲਮ ਫਰੈਸ਼ੀ ਭਾਜੀ ਬੜੀ ਵਧੀਆ, ਮੈਂ ਵੇਖੀ ਫਿਲਮ। ਪਰ ਸੰਨੀ ਦਿਓਲ ਯਾਰ ਵਿਚਾਰਾ ਬੁੱਢਾ ਹੋ ਗਿਆ ਬਹੁਤਾ ਹੀ, ਹਨਾ? ਵੇਖਿਆ ਕਿੱਦਾਂ ਦੌੜਦਾ, ਪਤਾ ਲੱਗਦਾ ਉਹਦੀ ਦੌੜ 'ਚ ਨਾ, ਚਾਲ 'ਚ ਪਤਾ ਲੱਗਦਾ ਕਿ ਬੁੱਢਾ ਹੋ ਗਿਆ। ਦਲਜੀਤ ਭਾਜੀ ਨੇ ਬੜਾ ਵਧੀਆ ਕੰਮ ਕੀਤਾ ਹੈ।
ਕਲਿੱਪਾਂ ਵੀ ਦੇਖੀਆਂ
ਕੀ ਕਹਿਣ ਡਿਆ ਸੀ?
ਮੈਂ ਕਲਿੱਪਾਂ ਵੀ ਦੇਖੀਆਂ ਮੈਂ, ਕਲਿੱਪਾਂ ਵਧੀਆ ਫਿਲਮ ਹੈ, ਓਵਰਆਲ ਵਧੀਆ ਫਿਲਮ।
ਹਾਂ, ਕਲਿੱਪਾਂ ਦੀ ਫਿਲਮ ਵਧੀਆ ਫਰੈਸ਼ ਭਾਈ, one time watch, one time watch, one time watch, one time watch.
ਪਰ ਮੈਂ ਬਈ ਇਹ ਸੋਚਦਾ ਕਿ ਇਹ ਜਿਹੜੀ ਆਪਣੀ ਆਰਮੀ ਦੀ ਫਿਲਮਾਂ ਬਣਦੀਆਂ ਨੇ, ਚਲੋ ਪਾਕਿਸਤਾਨ ਦੀ ਜੰਗ ਲੱਗਦੀ ਹਮੇਸ਼ਾ ਆਪਣੀ ਆਰਮੀ ਦੀ ਫਿਲਮਾਂ ਨਾਲ, ਇਹ ਆਰਮੀ ਵਾਲੀ ਫਿਲਮਾਂ ਦੇ ਵਿਚਾਰੇ ਇਹ ਤਾਂ ਕਹਿੰਦੇ ਹੋਣਗੇ ਕਿ ਜੰਗਾਂ ਜਿੰਨੀਆਂ ਲੱਗੀਆਂ ਨੇ ਹੁਣ ਤਾਂ ਸਾਰਾ ਟੌਪਿਕ ਇਹਨਾਂ ਨੇ ਕਵਰ ਕਰ ਲਏ ਨੇ, ਹੁਣ Border 3 ਦਾ ਪਾਰਟ ਕਦੋਂ ਆਏਗਾ? ਮੈਨੂੰ ਲੱਗਦਾ ਜਿਹੜੀ ਪਿੱਛੇ ਜਿਹੇ ਨਹੀਂ ਹੋਈ, ਇਹ ਤੋਂ Border 3 ਦਾ ਪਾਰਟ ਆ ਸਕਦਾ। ਇਹ ਤਾਂ ਮੈਂ ਵੇਟ ਕਰਦੇ ਨੇ ਫਿਲਮਾਂ ਵਾਲੇ ਕਿ ਕਦੋਂ ਦੀ ਇੱਦਾਂ ਦੀ ਕੋਈ ਟੈਕ ਹੋਵੇ, ਕਦੇ ਨਾ ਕਦੇ ਸਾਨੂੰ ਇੱਕ ਸਟੋਰੀ ਮਿਲ ਜੇ, ਅਕਸ਼ੇ ਕੁਮਾਰ ਨੂੰ ਚ ਲੈ ਲਈਏ। ਤੇ ਦੇਖੋ ਹਰ ਵਾਰੀ ਪਾਕਿਸਤਾਨ ਨੂੰ ਘੇਰਿਆ ਹੁੰਦਾ, ਇਹ 'ਚ ਪਾਕਿਸਤਾਨ ਨੂੰ ਘੇਰਿਆ,
ਤੇ ਯਾਰ ਜਦੋਂ ਆਪਰੇਸ਼ਨ 3 ਕਹਿੰਦੇ, ਆਪਰੇਸ਼ਨ ਸੰਧੂਰ ਹੋਇਆ ਜਦੋਂ, ਤੇ ਉਦੋਂ ਅਡਾਨੀਆਂ ਨੇ ਉਹ ਕਰਾ ਨਹੀਂ ਲਿਆ ਸੀ ਆਪਣੇ ਨਾਂ ਤੇ ਟ੍ਰੇਡਮਾਰਕ ਉਹਦਾ ਆਪਰੇਸ਼ਨ।
ਪੇਟੈਂਟ ਕਰਾ ਲਿਆ। ਹਾਂ, ਤੇ ਇਹਦੇ 'ਚ ਵੀ ਕੀ ਇਹ 'ਚ ਪਾਕਿਸਤਾਨ ਨੇ ਕਿਹੜੀ ਜੰਗ ਦੀ ਗੱਲ ਕੀਤੀ ਇਸ ਫਿਲਮ 'ਚ?
ਹਾਂ, ਤੇ ਵੇਖ ਲੈ ਇੱਧਰ
ਕਿਹੜੀ ਜੰਗ ਦੀ ਗੱਲ ਹੋਈ?
ਇਹਦੇ ਜੇ ਫਰੈਸ਼ੀ ਭਾਜੀ 1971 ਦੀ। ਹਾਂ, 1971 ਦੀ।
ਆਖਰੀ ਫਿਲਮ 'ਚ 1971 ਦੀ ਸੀ ਕਿ ਨਹੀਂ? ਉਹਦੀ ਆਖਰੀ ਬਾਰਡਰ ਸੀ।
ਹਾਂ, ਉਹ ਬੈਟਲ ਆਫ ਲੋਂਗੋਵਾਲ ਤੇ ਹੀ ਬਾਰਡਰ 1 ਜਿਹੜੀ ਸੀ।
ਅੱਛਾ,
ਹਾਂ, ਇਹ Border 2 ਹੈ। ਇਹ 'ਚ ਤਿੰਨ ਚਾਰ ਬੰਦਿਆਂ ਦੀ ਨਾ ਕਹਾਣੀਆਂ ਮਿਕਸ ਕਰਕੇ Border 2 ਬਣਾਈ ਹੈ। ਅੱਛਾ ਯਾਰ, ਉਹ ਨਾ ਜਿਹੜਾ ਆਹਨ ਸ਼ੈਟੀ ਨਹੀਂ ਆ, ਆਹਨ ਸ਼ੈਟੀ, ਉਹਦਾ ਮੁੰਡਾ ਸੁਨੀਲ ਸ਼ੈਟੀ ਦਾ, ਉਹਦਾ ਸੀਨ ਬੜੇ ਘੈਂਟ ਨੇ ਯਾਰ।
ਸੁਨੀਲ ਸ਼ੈਟੀ ਦਾ
ਸੁਨੀਲ ਸ਼ੈਟੀ ਤੇ ਵੀ ਜਿਹੜਾ ਗਾਣਾ ਲੱਗਦਾ ਸੀ ਨਾ, ਜਦੋਂ ਸੁਨੀਲ ਸ਼ੈਟੀ ਆਪਣੀ ਘਰ ਵਾਲੀ ਨੂੰ ਜਾ ਛੱਡ ਕੇ ਤੇ ਆਰਮੀ 'ਚ ਜਾਂਦਾ ਤੇ ਉੱਥੇ ਗਾਣਾ ਆਉਂਦਾ ਤੋ ਚਲੂੰ ਤੋ ਫਰੈਸ਼ ਭਾਈ ਸੁਣਿਆ? ਹਾਏ ਹਾਏ, ਕਿਆ ਗਾਣਾ ਯਾਰ,
ਗਾਣਾ ਸੁਣਿਆ, ਗਾਣੇ 'ਚ ਉਹਦਾ ਸੀਨ ਵੀ ਬੜੇ ਖਤਰਨਾਕ ਹੈ।
ਖਤਰਨਾਕ ਹੈ। ਉਦੋਂ ਬੜੀ ਸ਼ਰਮ ਆਉਂਦੀ ਹੁੰਦੀ ਸੀ ਸਾਨੂੰ ਨਿੱਕੇ ਹੁੰਦਿਆਂ ਨੂੰ। ਤੇ ਉਹੀ ਸੀਨ ਫਰੈਸ਼ੀ ਭਾਜੀ ਸੁਨੀਲ ਸ਼ੈਟੀ ਦੇ ਮੁੰਡੇ ਤੇ ਪਾਇਆ ਉਹਨਾਂ ਨੇ, ਆਹ ਸ਼ੈਟੀ ਤੇ, ਅਹਨ ਸ਼ੈਟੀ ਤੇ ਜਦੋਂ ਜਾਂਦਾ ਨਾ ਆਪਣੀ ਘਰ ਵਾਲੀ ਨੂੰ ਛੱਡ ਕੇ, ਤੇ ਉਦੋਂ ਉਹੀ ਸੇਮ ਤੋ ਚਲੂੰ, ਆਏ ਲੂਣ ਕੰਡੇ ਖੜੇ ਜਾਂਦੇ ਯਾਰ ਫਰੈਸ਼ੀ ਭਾਜੀ, ਬਚਪਨ ਦਾ ਗਾਣਾ ਨਾ ਉਹ,
ਹਾਂ, ਮੈਂ ਉਹ ਵੀ ਦੇਖਿਆ ਸੀ ਆਖਰ ਤੇ ਸਾਰੇ ਇਕੱਠੇ ਕਰਦੇ ਨੇ ਪੁਰਾਣੇ ਜਿਹੜੇ ਸ਼ਹੀਦ ਹੋਏ ਪੁਰਾਣੀ ਫਿਲਮ 'ਚ, ਜਿਹੜੇ ਸ਼ਹੀਦ ਕਹਿੰਦੇ ਮਰੇ ਸੀ ਪੁਰਾਣੀ ਫਿਲਮ 'ਚ, ਤੇ ਇਹ ਫਿਲਮ ਜਿਹੜੇ ਮਰੇ ਨੇ, ਪਰ ਉਹ ਅਸਲ ਸ਼ਹੀਦ ਥੋੜੀ ਹੋਏ ਫਿਲਮ 'ਚ ਤਾਂ ਮਰੇ ਹੀ ਨੇ, ਉਹ ਸਾਰੇ ਇਕੱਠੇ ਦਿਖਾਉਂਦੇ ਨੇ।
ਸ਼ਹੀਦ ਹੀ ਹੁੰਦੇ ਨੇ
ਮੰਨ ਲਓ ਉਹ ਜਿਹੜਾ ਦੂਸ ਦੂਸ ਵਾਲਾ ਸੀ ਉਹਨੂੰ ਵੀ ਦਿਖਾਇਆ, ਕੀ ਨਾਂ ਉਹਦਾ, ਅਕਸ਼ੇ ਖੰਨਾ, ਸਾਰਿਆਂ ਦੇ ਵੀ ਦਿਖਾਉਂਦੇ ਨੇ।
ਅਕਸ਼ੇ ਖੰਨਾ। ਹੂੰ ਹੂੰ
ਉਹ ਵੀ ਜਨਤਾ ਕਹਿੰਦੀ ਵਧੀਆ ਸੀਨ ਪਾਇਆ।
ਹੂੰ ਹੂੰ ਬਿਲਕੁਲ, ਉਹ ਫਿਲਮ ਬਹੁਤ ਵਧੀਆ ਫਰੈਸ਼ੀ ਭਾਜੀ।
ਓਵਰਆਲ ਫਿਲਮ ਵਧੀਆ ਹੈ, ਤੁਹਾਡੇ ਵੱਲੋਂ ਪਾਸ ਹੈ।
ਤੇ ਇਸ ਫਿਲਮ ਤੋਂ ਮੈਨੂੰ ਯਾਦ ਆਇਆ ਕਿਉਂਕਿ ਅਹਨ ਸ਼ੈਟੀ ਹਰ ਇੱਕ ਨੂੰ ਕਮੈਂਟ ਕਰਦਾ ਪਿਆ ਸੀ ਇੰਸਟਾਗ੍ਰਾਮ ਤੇ ਨਾ ਇਹਨਾਂ ਦਿਨਾਂ 'ਚ ਬੜਾ, ਜਿਹੜਾ ਵੀ ਕੋਈ ਉਹਦੀ Border 2 ਤੇ ਰੀਲ ਬਣਾਉਂਦਾ ਸੀ ਨਾ, ਤੇ ਉਹਨੂੰ ਕਮੈਂਟ ਕਰਦਾ ਸੀ ਕਿ ਜਾ ਕੇ ਸਿਨੇਮੇ 'ਚ ਫਿਲਮ ਵੇਖੋ। ਤੇ ਇਸ ਕਮੈਂਟ ਤੋਂ ਨਾ ਮੈਨੂੰ ਗੱਲ ਯਾਦ ਆਈ ਫਰੈਸ਼ੀ ਭਾਜੀ, ਗੁਰੂ ਰੰਧਾਵਾ ਨਹੀਂ ਭਾਜੀ, ਆਪਣੇ ਗੁਰੂ ਰੰਧਾਵਾ ਤੇ ਦਲਜੀਤ ਹਨਾ, ਜਦੋਂ ਨਵਾਂ ਗਾਣਾ ਆਵੇ ਨਾ, ਤੈਨੂੰ ਤੂੰ ਇੱਕ ਗੱਲ ਨੋਟ ਕੀਤੀ ਹੋਣੀ, ਜਿਹੜੀ ਵੀ ਕੁੜੀ ਇਹਨਾਂ ਦੇ ਗਾਣੇ ਤੇ ਰੀਲ ਬਣਾਉਂਦੀ ਨਾ, ਮੈਂ ਲਾਵਾਂ ਵਾ ਸ਼ਕੀਨੀ ਮੇਰਾ ਰਾਹ ਰੋਕਦੀ ਲਾਵਾਂ, ਤੇ ਇਹ ਨਾ ਕਮੈਂਟ ਕਰਦੇ ਨੇ ਗੋਰਜਸ ਬਿਊਟੀਫੁਲ, ਹੈ। ਤੂੰ ਬਣਾ ਕੇ ਵੇਖ, ਜੇ ਤੈਨੂੰ ਕਦੇ ਕਮੈਂਟ ਕਰਕੇ ਮੇਰਾ ਨਾਮ ਵਟਾ ਦੀ। ਫਰੈਸ਼ੀ ਭਾਜੀ ਮੁੰਡੇ ਤੇ ਰੀਲ ਤੇ ਕਮੈਂਟ ਨਹੀਂ ਕਰਦੇ, ਬੜੇ ਤੇਜ਼ ਨੇ।
ਤੇ ਭਾਜੀ ਯਾਰ ਆਪੋਜ਼ਿਟ ਜੈਂਡਰ ਅਟਰੈਕਟ ਯਾਰ, ਫਿਰ ਕਿੱਡੀ ਗੱਲ ਕਰ ਲਿਆ ਦਲਜੀਤ ਨੇ। ਦਲਜੀਤ ਭਾਜੀ ਕੀ ਗੱਲ ਬੰਦੇ ਨਹੀਂ ਹੈ ਇਹ ਗੁਰੂ ਦਾ ਬੰਦਾ ਨਹੀਂ ਹੈ?
ਯਾਰ ਮੈਂ ਗੱਲ ਅਸਲ 'ਚ ਨਾ ਦਲਜੀਤ ਨਾ ਉਹ ਮੁੰਡਿਆਂ ਤੇ ਵੀ ਕਰ ਦਿੰਦਾ ਕਮੈਂਟ। ਮੈਂ ਅਸਲ 'ਚ ਨਾ ਗੁਰੂ ਰੰਧਾਵੇ ਦੀ ਵੈਸੇ ਗੱਲ ਕਰ ਰਿਹਾ।
ਅੱਛਾ,
ਹਾਂ, ਉਹ ਮੁੰਡਿਆਂ ਤੇ ਨਹੀਂ ਕਰਦੇ ਯਾਰ ਕਮੈਂਟ, ਉਹ ਕੁੜੀਆਂ ਨੂੰ ਕਰਦੇ ਕਮੈਂਟ, ਤੇ ਜਾਣੀ ਕਿ ਭੇਦਭਾਵ ਕਰਦੇ ਨੇ।
ਥੋੜਾ
ਮੇਰੇ ਕਹਿਣ ਦਾ ਮਤਲਬ ਕਿ ਰੇਸਿਸਟ ਨੇ।
ਰੇਸਿਸਟ ਨਹੀਂ, ਇਹਨੂੰ ਠਰਕੀ ਨੇਚਰ ਕਹਿੰਦੇ ਆ, ਠਰਕੀ ਹੋ ਥੋੜਾ, ਠਰਕੀ ਹੋ ਸਕਦਾ, ਕਿੱਡੀ ਗੱਲ ਰੇਸਿਸਟ ਕਦੋਂ ਕਹਤਾ।
ਉਹ ਫਰੈਸ਼ੀ ਭਾਜੀ ਇੱਕ ਹੋਰ ਤੂੰ ਵੀਡੀਓ ਵੇਖੀ ਹੋਣੀ ਹੈ YouTube ਤੇ, ਉਹ ਯਾਰ ਉਹ ਕੋਈ ਜਨਾਨੀ ਜਾਂਦੀ ਡਾਕਟਰ ਦੇ ਕੋਲ ਆਪਣੀ ਮਾਲਿਸ਼ ਮੂਲਿਸ਼, ਉਹ ਕਿਹਨੂੰ ਕੀ ਕਹਿੰਦੇ ਉਹ ਡਾਕਟਰਾਂ ਨੂੰ, ਇਹ ਫਿਜ਼ੀਓਥੈਰੇਪਿਸਟ, ਹਾਂ ਉਹਨਾਂ ਕੋਲ ਜਾਂਦੇ ਹਨਾ, ਤੇ ਉਹ ਵੇਖਿਆ ਉਹਦੇ ਚੱਪਾ ਦੇ ਦਿੰਦੇ ਨੇ ਹਨਾ, ਉਹਨੂੰ ਟੇਢੀ ਕਰ ਦਿੰਦੇ ਨੇ ਤੇ ਉਹਦੀ ਵੀਡੀਓ ਪਾਉਂਦੇ ਨੇ।
ਫਿਜ਼ੀਓਥੈਰੇਪੀ। ਹਾਂ,
ਉਹ ਕੀ ਜੇ ਡਾਕਟਰਾਂ ਨੂੰ ਮੈਨੂੰ ਸਮਝ ਨਹੀਂ ਆਉਂਦੀ, ਡਾਕਟਰਾਂ ਨੇ ਕੀ ਕੰਮ ਫੜਿਆ ਡਾਕਟਰ ਨੇ ਕਿ ਜੋਨੀ ਸਿੰਸ ਵੇਖੋ ਇਹਨਾਂ ਦਾ ਕੰਮ।
ਉਹ ਡਾਕਟਰਾਂ ਨੂੰ ਪਤਾ ਲੱਗ ਗਿਆ ਕਿਹੜੀ ਚੀਜ਼ ਤੋਂ ਵਿਊ ਆਉਂਦੇ ਨੇ, ਜਨਤਾ ਨੂੰ ਪਤਾ ਹੈ, ਜਨਤਾ ਫਿਰ ਕਮੈਂਟਾਂ 'ਚ ਉਹੋ ਜਿਹੇ ਚੀਜ਼ਾਂ ਭੇਜਦੀਆਂ ਨੇ, ਡਾਕਟਰਾਂ ਨੂੰ ਇਹ ਚੀਜ਼ ਪਤਾ ਲੱਗ ਗਈ, ਉਹਨਾਂ ਨੇ ਵੀ ਆਪਣਾ ਕੰਮ ਚਲਾਉਣਾ ਬਾਈ ਫਿਜ਼ੀਓਥੈਰੇਪੀ ਵਾਲਿਆਂ ਨੇ।
ਤੈਨੂੰ ਪਤਾ ਨਰੂਲਿਆਂ ਦੇ ਘਰ ਵਿਆਹ ਚੱਲ ਰਿਹਾ?
ਭਾਈ ਦੇਖਿਆ ਸਾਰਾ ਵਿਆਹ ਦੇਖਿਆ ਯਾਰ, ਮੇਰੇ ਸਾਰੇ ਦੋਸਤਾਂ ਨੇ ਇਕੱਠਿਆਂ ਨੇ ਦੇਖਿਆ ਵਿਆਹ ਯਾਰ, ਪੂਰੇ ਪੰਜਾਬ ਨੇ ਵਿਆਹ ਦੇਖਿਆ ਯਾਰ।
ਕਿਹਦਾ ਵਿਆਹ ਹੋਣ ਡਿਆ? ਮੈਂ ਨਹੀਂ ਵੇਖਿਆ ਵੈਸੇ, ਕਿਹਦਾ ਵਿਆਹ ਹੋਣ ਡਿਆ?
ਸੁਰਬੀ ਨਰੂਲਾ ਦਾ, ਸੁਰਬੀ ਦਾ ਵਿਆਹ ਹੋ ਰਿਹਾ।
ਅੱਛਾ, ਉਹ ਨਰੂਲਿਆਂ ਦੀ ਫੈਮਿਲੀ 'ਚ ਕੋਈ।
ਸੁਖਮਣੀ ਦਾ, ਸੁਖਮਣੀ ਦਾ, ਸੁਖਮਣੀ ਦਾ, ਸੁਖਮਣੀ ਦਾ, ਸੁਖਮਣੀ ਦਾ।
ਅੱਛਾ, ਸੁਖਮਨੀ ਨਰੂਲਾ ਦਾ, ਠੀਕ।
ਕੁੜੀਆਂ ਹੀ ਬਹੁਤ ਨੇ, ਸੁਖਮਣੀ, ਸੁਰਬੀ, ਖੁਸ਼ੀ, ਰੀਤ, ਸਿਮਰਨ, ਬੜੀਆਂ ਨੇ।
ਸਿਮ ਹੂੰ ਹੂੰ
ਆਹੋ, ਸੁਖਮਣੀ ਦਾ ਹੋ ਰਿਹਾ ਮੁੰਡਾ ਪਨੀਤ ਹੈ ਬਾਈ, ਪਨੀਤ ਮੁੰਡੇ ਨਾਲ ਹੋ ਰਿਹਾ। ਬੜੀਆਂ ਦਾ ਬੜੇ ਕਮੈਂਟ ਆ ਰਹੇ, ਜੀਜਾ ਜੀ ਬਹੁਤ ਸੋਹਣੇ ਲੱਗ ਰਹੇ ਨੇ।
ਅੱਛਾ,
ਹਾਂ, ਕੁੜੀਆਂ ਅਸਲ ਜੀਜਾ ਬਣਾ ਲੈਂਦੀਆਂ ਨੇ, ਆ ਮਾਈ ਕਿਊਟੀ ਜੀਜੂ ਜੀਜਾ।
ਇੱਕ ਗੱਲ ਮੈਂ ਹੋਰ ਵੇਖਣ ਡਿਆ ਸੀ, ਚਲ ਰਹਿਣ ਦੋ ਵੈਸੇ ਮੈਂ ਨਾ ਫਿਰ ਮੈਂ ਪੁੱਛਿਆ ਚੈਟ ਜੀਪੀਟੀ ਕੋ, ਉਹਨੇ ਕਿਹਾ ਕੋਈ ਤੇਰੀ ਗੱਲ ਦਾ ਲੌਜਿਕ ਨਹੀਂ ਬਣਿਆ, ਕਿਉਂਕਿ ਮੈਂ ਸੋਚਣ ਡਿਆ ਸੀ ਵੀ ਕੁੜੀ ਮੁੰਡਾ ਪ੍ਰਪੋਜ਼ ਉਦੋਂ ਕਰਦਾ ਨਾ, ਮੈਰੀ ਮੀ ਦਾ ਪ੍ਰਪੋਜ਼ ਕਦੋਂ ਕਰਦਾ?
ਹਾਂ ਹਾਂ,
ਜਦੋਂ ਅਚਾਨਕ ਉਹਨੂੰ ਪਸੰਦ ਆਵੇ, ਮਤਲਬ ਕਿ ਅਚਾਨਕ ਨਹੀਂ, ਮਤਲਬ ਕਿ ਕੁੜੀ ਉਹਨੂੰ ਰਿਲੇਸ਼ਨ ਚੱਲਦਾ ਹੋਵੇ ਹਨਾ 2-3 ਸਾਲ ਤੋਂ, ਤੇ ਉਹਨਾਂ ਦਾ ਪਲਾਨ ਬਣ ਜੇ ਵੀ ਹੁਣ ਮੇਰੇ ਵਾਸਤੇ ਕੁੜੀ ਪਰਫੈਕਟ ਏ, ਤੇ ਉਹ ਕੁੜੀ ਨੂੰ ਜਾਂ ਕੁੜੀ ਮੁੰਡੇ ਨੂੰ ਪ੍ਰਪੋਜ਼ ਕਰਦੀ ਮੈਰੀ ਮੀ ਹਨਾ।
ਕਿਦੋਂ ਕਰਦਾ
ਪਰ ਰਿਸ਼ਤਾ ਰੱਖ ਕੇ ਵੀ ਪ੍ਰਪੋਜ਼ ਕੀਤਾ ਜਾਂਦਾ ਵੀ ਪਹਿਲਾਂ ਰਿਸ਼ਤਾ ਹੋ ਗਿਆ ਤੁਹਾਡਾ ਵੀ ਇੰਨੀ ਤਰੀਕ ਵਿਆਹ ਹੈ, ਤੇ ਫਿਰ ਅੱਜ ਕੱਲ੍ਹ ਪ੍ਰਪੋਜ਼ ਕਰਦੇ ਨੇ ਮੈਰੀ ਮੀ ਦਾ।
ਉਹ ਭਾਈ? ਅਗਲੇ ਨੇ ਗਾਣਾ ਕੱਢਤਾ ਹੈ ਭਾਈ, ਇਹ ਗਾਣਾ ਆ ਰਿਹਾ ਅਗਲਿਆਂ ਦਾ। ਰਿਸ਼ਤਾ ਬਾਅਦ ਕਰਦੇ ਨੇ, ਵਿਆਹ ਬਾਅਦ ਕਰਦੇ ਨੇ, ਗਾਣਾ ਉਹਨਾਂ ਦਾ ਪਹਿਲਾਂ ਆਉਂਦਾ, ਹਰ ਚੀਜ਼ ਤੇ ਗਾਣਾ ਆਉਂਦਾ। ਸਿਮਰਨ ਦੇ ਬ੍ਰੇਕਅਪ ਤੇ ਨਹੀਂ ਕੋਈ ਗਾਣਾ ਹੈ,
ਪਰ ਜਦੋਂ ਗਾਣਾ ਕੱਢਦੇ ਨੇ ਉਦੋਂ ਰਿਸ਼ਤਾ ਟੁੱਟ ਜਾਂਦਾ ਯਾਰ। ਇਹ ਸ਼ਾਨ ਪੰਗੇ ਨੇ ਵੀ ਕੱਢਿਆ ਸੀ।
ਸਿਮਰਨ ਦੇ ਬ੍ਰੇਕਅਪ ਤੇ ਨਹੀਂ ਕੋਈ ਗਾਣਾ ਆਇਆ।
ਹਾਂ, ਉਹ ਕਿਹੜਾ ਗਾਣਾ ਸੀ ਸ਼ਾਨ ਬੱਗੇ ਨੇ ਭਲਾ ਕੱਢਿਆ, ਯਾਦ ਤੈਨੂੰ ਕੁਛ?
ਮਾਏ ਨੀ ਮੈਂ ਮੁੰਡਾ ਲੱਖਾਂ ਵਿੱਚ ਚੁਣੀ ਫਿਰਦੀ, ਅੰਮੀਏ ਨੀ ਅੰਮੀਏ ਨੀ ਅੰਮੀਏ।
ਆਹੋ, ਅੰਮੀਏ ਨੀ ਅੰਮੀਏ ਨੀ ਅੰਮੀਏ।
ਮੈਂ ਮੁੰਡਾ ਲੱਖਾਂ ਵਿੱਚੋਂ ਚੁਣੀ ਫਿਰਦੀ।